ਜਿਸ ਤਰ੍ਹਾਂ ਹੱਥ ਦੀਆਂ ਪੰਜੇ ਉਂਗਲਾਂ ਇੱਕਸਾਰ ਨਹੀਂ, ਲੱਗਦਾ ਕਿ ਉਸੇ ਤਰ੍ਹਾਂ ਇਨਸਾਨ ਵੀ ਇੱਕਸਾਰ ਨਹੀਂ। ਚੰਗੇ ਲੋਕ ਵੀ ਐ ਤੇ ਮੰਦੇ ਲੋਕ ਵੀ ਐ, ਕਿਤੇ ਦਾਨੀ ਐ, ਕਿਤੇ ਠੱਗ ਨੇ, ਕਿਤੇ ਚੋਰ ਉਚੱਕੇ ਤੁਰੇ ਫਿਰਦੇ ਐ। ਹਾਲੇ ਕੁਝ ਦਿਨ ਪਹਿਲਾਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਪਿੰਗਲਵਾੜਾ ਦੇ ਵਿੱਚ ਚੋਰੀ ਕੀਤੀ ਗਈ ਹੈ, ਪਰ ਉਸ ਦਾ ਮਸਲਾ ਸੁਲਝ ਗਿਆ, ਚੋਰ ਪਤਾ ਲੱਗ ਗਿਆ ਕਿ ਕੌਣ ਸੀ। ਤੇ ਹੁਣ ਖਬਰ ਮਿਲ ਰਹੀ ਹੈ ਸਿੱਖ ਯੂਥ ਯੂਕੇ ਗਰੁੱਪ ਨਾਲ ਜੁੜੀ ਹੋਈ। ਜਾਣਕਾਰੀ ਮਿਲੀ ਹੈ ਬਰਮਿੰਘਮ ਰਹਿੰਦੇ ਭੈਣ ਭਰਾ ਜਿਨ੍ਹਾਂ ਨੇ ਧੋਖਾਧੜੀ ਕੀਤੀ ਤੇ ਅਦਾਲਤ ਨੇ ਇਸ ਰਕਮ ਦੇ ਵਿੱਚ ਧੋਖਾਧੜੀ ਕਰਨ ਦੇ ਦੋਸ਼ੀ ਕਰਾਰ ਦਿੰਦਿਆਂ ਉਹਨਾਂ ਨੂੰ ਜੇਲ੍ਹ ਦੀ ਸਜ਼ਾ ਸੁਣਾ ਦਿੱਤੀ ਹੈ। ਬਰਮਿੰਘਮ ਕਰਾਊਨ ਅਦਾਲਤ ਨੇ 55 ਵਰ੍ਹਿਆਂ ਦੀ ਰਾਜਵਿੰਦਰ ਕੌਰ ਨੂੰ 2 ਸਾਲ 8 ਮਹੀਨੇ ਅਤੇ ਉਸ ਤੇ 43 ਵਰ੍ਹਿਆਂ ਦੇ ਭਰਾ ਕੁਲਦੀਪ ਸਿੰਘ ਲਹਿਲ ਨੂੰ 4 ਮਹੀਨੇ ਜੇਲ੍ਹ ਅਤੇ 80 ਘੰਟੇ ਸਮਾਜ ਸੇਵਾ ਦੀ ਸਜ਼ਾ ਸੁਣਾਈ ਹੈ। ਦੋਵੇਂ ਭੈਣ ਭਰਾ ਸਿੱਖ ਯੂਥ ਯੂਕੇ ਗਰੁੱਪ ਚਲਾਉਂਦੇ ਸੀ। ਉਹਨਾਂ ਉੱਤੇ ਮਨੀ ਲਾਂਡਰਿੰਗ ਅਤੇ 50,000 ਪਾਉਂਡ ਦੀ ਰਕਮ ਦੇ ਵਿੱਚ ਹੇਰਾਫੇਰੀ ਦੇ 6 ਮਾਮਲੇ ਅਤੇ ਯੂਕੇ ਦੀ ਚੈਰਿਟੀਜ਼ ਐਕਟ 2011 ਦੀ ਧਾਰਾ 60 ਤਹਿਤ ਮਾਮਲੇ ਵਿੱਚ ਉਹਨਾਂ ਨੂੰ ਦੋਸ਼ੀ ਪਾਇਆ ਗਿਆ ਅਤੇ ਠਹਿਰਾਇਆ ਗਿਆ। ਇਹ ਜਾਣਬੁੱਝ ਕੇ ਜਾਂ ਲਾਪਰਵਾਹੀ ਨਾਲ ਚੈਰਿਟੀ ਕਮਿਸ਼ਨ ਨੂੰ ਗਲਤ ਜਾਣਕਾਰੀ ਦੇਣ ਅਤੇ ਗੁੰਮਰਾਹ ਕਰਨ ਨਾਲ ਜੁੜਿਆ ਹੋਇਆ ਮਾਮਲਾ ਹੈ। ਸਜ਼ਾ ਸੁਣਾਉਣ ਤੋਂ ਬਾਅਦ ਵੈਸਟ ਮਿਡਲੈਂਡਸ ਪੁਲਿਸ ਦੀ ਸੁਪਰਡੈਂਟ ਐਨੀ ਮਿਲਰ ਨੇ ਦੱਸਿਆ ਕਿ ਰਾਜਵਿੰਦਰ ਕੌਰ ਨੇ ਬੈਂਕ ਵਿੱਚ ਕੰਮ ਕਰਨ ਦੇ ਬਾਵਜੂਦ ਵਿੱਤੀ ਮਾਮਲਿਆਂ ਤੋਂ ਅਣਜਾਣ ਹੋਣ ਦਾ ਦਿਖਾਵਾ ਕੀਤਾ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਿੱਖ ਯੂਥ ਯੂਕੇ ਗਰੁੱਪ ਸਪਸ਼ਟ ਤੌਰ ਤੇ ਉਹਨਾਂ ਦੇ ਰਹਿਣ ਸਹਿਣ ਵਾਸਤੇ ਫੰਡ ਜਟਾਉਣ ਅਤੇ ਕਰਜ਼ੇ ਦੇ ਭੁਗਤਾਨ ਦਾ ਸਾਧਨ ਸੀ, ਪਰ ਸਿੱਧੇ ਤੌਰ ਤੇ ਆਖਿਆ ਜਾਵੇ ਤਾਂ ਰਾਜਵਿੰਦਰ ਕੌਰ ਦੇ ਵੱਲੋਂ ਸਥਾਨਕ ਲੋਕਾਂ ਵੱਲੋਂ ਲੋਕ ਭਲਾਈ ਦੇ ਕੰਮਾਂ ਵਾਸਤੇ ਦਿੱਤੇ ਗਏ ਦਾਨ ਦੀ ਰਕਮ ਚੋਰੀ ਕੀਤੀ ਗਈ, ਜਦੋਂ ਕਿ ਸਿੱਖ ਯੂਥ ਯੂਕੇ ਗਰੁੱਪ ਦੇ ਕਾਰਕੁਨਾਂ ਨੇ ਦੋਸ਼ ਲਾਇਆ ਸੀ ਕਿ ਇਹ ਗਰੁੱਪ ਵਿਰੁੱਧ ਬਦਲਾਖੋਰੀ ਤਹਿਤ ਕਾਰਵਾਈ ਕੀਤੀ ਗਈ ਹੈ, ਪਰ ਮਾਨਯੋਗ ਅਦਾਲਤ ਨੇ ਅਦਾਲਤੀ ਕਾਰਵਾਈ ਦੌਰਾਨ ਇਹਨਾਂ ਨੂੰ ਦੋਸ਼ੀ ਠਹਿਰਾਉਂਦੇ ਹੋਏ ਜੇਲ੍ਹ ਦੀ ਸਜ਼ਾ ਸੁਣਾ ਦਿੱਤੀ ਹੈ।